ਹਾਂਜੀ।
ਭਈਆ ਨਾਲ ਦੀ ਚੁੰਨੀਆਂ ਦਿਖਾਇਓ।
ਚੁੰਨੀਆਂ ਲੈਣੀਆਂ ਜੇ?
ਹਾਂਜੀ।
ਕਿੰਨਾ ਵਾਸਤੇ?
ਆ ਨਾਲ ਦੀ।
ਤੇ ਮੂੰਹ ਤੇ
ਮੂੰਹ ਨਹੀਂ ਭਾਜੀ, ਮੂੰਹ ਗੱਲ ਘੁੰਡ ਗੱਲ ਚੱਕਦੇ ਭਾਜੀ, ਮੂੰਹ ਥੋੜਾ, ਚੁੰਨੀਆਂ ਲੈਣੀਆਂ ਵਾ ਅਸੀਂ।
ਉਹ ਭਾਜੀ ਮੂੰਹ ਵੇਖਣਾ। ਭਾਜੀ ਚੁੰਨੀ ਚੁੰਨੀ ਭਾਜੀ ਦੇਖੋ ਆ।
ਚੱਲ ਕੋਈ ਨਹੀਂ ਕਾਕਾ, ਚੁੰਨੀ ਵਿਖਾ। ਭਾਜੀ, ਚੁੰਨੀ ਤੇ ਅਸੀਂ ਉਹਦੇ ਮੂੰਹ ਦੇ ਹਿਸਾਬ ਨਾਲ ਹੀ ਦਵਾਂਗੇ ਨਾ।
ਆਹੋ।
ਭਾਜੀ, ਮੂੰਹ ਦੇ ਹਿਸਾਬ ਨਾਲ ਨੀ, ਤੂੰ ਉਹ ਭਰਾ ਬਾ ਤੂੰ ਤੇ ਆ ਠਰਕੀ ਆ ਦਾ ਬੰਦਾ ਭਾਜੀ।
ਉਹ ਭਾਜੀ, ਭਾਜੀ ਯਾਰ।
ਭਾਜੀ, ਚੁੰਨੀ ਦੇਣੀ, ਮੂੰਹ ਤੇ ਵੇਖ ਲੈਣ
ਆਹੋ।
ਭਾਜੀ, ਤੁਸੀਂ ਵਧੀਆ ਚੁੰਨੀ ਦੇ ਦੋ ਬਸ, ਸਹੀ ਆ।
ਦੋ।
ਦੋ ਚੁੰਨੀਆਂ ਲੈਣੀਆਂ ਵਾ।
ਆ ਦੇਖੋ ਭਾਈ ਲੱਗੀਆਂ ਦੇਖੋ।
ਭਾਈ, ਦਿਖਾ ਦਿਓ ਚੁੰਨੀ, ਮੂੰਹ ਵਾਲੀ ਦੇਖੀ ਜਾਂਦੇ ਆ।
ਓ ਯਾਰ, ਮੂੰਹ ਤੇ ਵਿਖਾਉਣ ਨਹੀਂ ਡਿਆ ਤੂੰ, ਮੈਂ ਚੁੰਨੀ ਦੇਣੀ ਆ ਮੈਂ ਮੂੰਹ।
ਮੂੰਹ ਤਾਂ ਭਾਜੀ ਦਿਖਾਉਂਗੇ ਯਾਰ।
ਉਹ ਭਾਜੀ, ਮੂੰਹ ਨਹੀਂ ਭਾਜੀ, ਚੁੰਨੀਆਂ ਦਿਖਾਓ ਤੁਸੀਂ ਦੋ ਚੁੰਨੀਆਂ।
ਉਹ ਮੈਂ ਚੁੰਨੀ ਵਿਖਾ, ਤੂੰ ਖਲੋ ਯਾਰ ਕੱਲ ਹੀ
ਭਾਜੀ ਯਾਰ।
ਤੂੰ ਬਹਿ ਯਾਰ, ਤੂੰ ਇੱਥੇ ਕਰਦੀ ਬਹਿ ਇੱਥੇ।
ਛੱਡ।
ਚੁੰਨੀ ਦਿਖਾਓ ਭਾਜੀ।
ਨਹੀਂ ਤੇ ਭਾਜੀ, ਤੁਹਾਡੇ ਚ ਮੂੰਹ ਤੋਂ ਚੱਕਦੇ ਹੀ ਨਹੀਂ। ਤੁਸੀਂ ਆਪ ਵੀ ਵੇਖਿਆ ਕਿ ਨਹੀਂ ਹਲੇ ਤੱਕ ਮੂੰਹ ਇਹਨਾਂ ਦਾ?
ਨਹੀਂ ਭਾਜੀ।
ਦੇਖਿਆ ਨੀ ਤੁਸੀਂ?
ਤੇ ਫਿਰ ਚਿੱਟੀ ਚਾਦਰ ਦੇ ਦਈਏ, ਚਿੱਟੀ ਚਾਦਰ ਦੇ ਕੇ ਕੰਮ ਹੀ ਨਿਬੇੜ ਦਈਏ ਜੇ ਮੂੰਹ ਵੇਖਣ ਹੀ ਨਹੀਂ ਦੇਣਾ ਤੇ।
ਭਾਜੀ ਰੌਲਾ। ਭਾਜੀ, ਕੰਮ ਮੇਰੀ ਘਰ ਵਾਲੀ ਆ ਭਾਜੀ, ਕੰਮ ਕਾਹਦਾ ਨਿਬੇੜਨਾ? ਤੁਸੀਂ ਚੁੰਨੀਆਂ ਦਿਖਾਓ।
ਭਾਈ ਨਾਂ ਕੀ ਆ?
ਯਾਰ, ਕਿਹੋ ਜਿਹਾ ਰੰਗ ਲੈਣਾ ਭਾਜੀ
ਨਾਂ ਕੀ ਆ?
ਹਾਂਜੀ,
ਚੁੰਨੀ ਦਾ?
ਨਾਂ ਕੀ ਭਾਜੀ?
ਸਿਮਰਨ।
ਸਿਮਰਨ। ਓ ਹੈਲੋ।
ਉਹ ਭਾਜੀ ਕੀ ਆ ਭਾਜੀ, ਆ ਤੁਹਾਡਾ ਬੰਦਾ ਠਰਕੀ ਆ।
ਨਹੀਂ ਯਾਰ, ਨਾ ਵੇਖ ਮੂੰਹ ਤੂੰ।
ਉਹ ਭਾਜੀ, ਤੂੰ ਹੀ ਹੋਲੀ ਦੇ ਤੂੰ ਵੀ ਹੱਥ ਰੰਗ ਵੀ ਦਿਖਾਓ, ਵੇਖ ਲੈਣੀ ਮੈਂ।
ਰੰਗ ਕਿਹੜਾ ਦਈਏ?
ਆ ਦੇਖੋ ਆ ਚੁੰਨੀਆਂ ਭਾਜੀ ਆ।
ਆ ਚੁੰਨੀਆਂ ਲੱਗੀਆਂ, ਦੱਸੋ ਕਿਹੋ ਜਿਹਾ ਰੰਗ ਚਾਹੀਦਾ?
ਉਹ ਭਾਜੀ, ਆ ਮੂੰਹ ਗੱਲ ਚੱਕ ਵੇਖਦੇ ਆ।
ਰੰਗ ਵਰਗਾ ਮੂੰਹ ਦੇ ਦਈਏ ਇਹਦੇ ਰੰਗ ਵਰਗਾ।
ਨਹੀਂ ਭਾਜੀ ਯਾਰ, ਭਾਜੀ ਯਾਰ, ਬੇਬੀ ਕਿਹੜੀਆਂ ਲੈਣੀਆਂ ਵਾ ਦੇਖ।
ਉਹ ਦੇਖੋ।
ਬੇਬੀ ਮੂੰਹ
ਉਹ ਭਾਜੀ, ਤੂੰ ਕਹਿੰਦਾ ਦੇਖਦਾ ਵਾ।
ਤੇ ਯਾਰ ਸਾਨੂੰ ਮੂੰਹ ਵਿਖਾ ਹੀ ਚੁੰਨੀ ਦਈਏ।
ਬੇਬੀ, ਕਿਹੜੀ ਲੈਣੀ?
ਆਹੋ।
ਹੱਥ ਲਾ ਦੇ।
ਬੇਬੀ ਕੌਣ ਸੀ ਵਾਲੀ
ਆਹ ਵਾਲੀ ਦਿਖਾ ਦੇ ਭਾਜੀ।
ਤੁਹਾਨੂੰ ਚੁੰਨੀ ਚੋਂ ਦਿਖਦਾ ਜੇ?
ਇਹ ਬੇਬੀ?
ਭਾਜੀ, ਪਰ ਆ ਕੇ ਗੱਲ ਕਰੋ ਭਾਜੀ, ਤੁਸੀਂ ਤੇ ਮੂੰਹ ਤੇ ਚੜੀ ਜਾਂਦੇ ਆ।
ਬੇਬੀ, ਬੇਬੀ, ਬੇਬੀ ਆ ਵਾਲੀ।
ਉਹ ਬੇਬੀ ਭਾਜੀ, ਤੂੰ ਹੀ ਤੁਹਾਡੀ ਘਰ ਵਾਲੀ ਆ, ਆ ਮੇਰੀ ਤੇ ਘਰ ਵਾਲੀ ਆ। ਤੂੰ ਵੀ ਤੈਨੂੰ ਲੱਗਦਾ ਠਰਕੀ ਆ।
ਓ ਪਾ
ਯਾਰ ਚੁੰਨੀ ਤੇ ਭਾਜੀ ਬੋਲਦੀ ਕਿਉਂ ਨਹੀਂ?
ਭਾਜੀ, ਇਹਨੇ ਵਰਤ ਰੱਖਿਆ ਵਾ।
ਆ ਲੋ ਗਿਫਟ ਮੇਰੇ ਵੱਲੋਂ।
ਗੂੰਗੀ ਤੇ ਨਹੀਂ ਲੈ ਆਂਦੀ?
ਆ ਗਿਫਟ ਦੇਖੋ, ਤੁਹਾਡੇ ਆਊਗਾ।
ਭਾਜੀ, ਵਰਤ ਰੱਖਿਆ ਮੇਰੇ ਲਈ। ਭਾਜੀ ਚੱਲ ਗਿਫਟ ਆ, ਤੈਨੂੰ ਮੈਂ ਨਹੀਂ ਦੇਖਦਾ ਗਿਫਟ ਵਾਲਾ।
ਓ ਭਾਜੀ
ਮੈਨੂੰ ਦੇ। ਉਹ ਤੂੰ ਵੀ ਖਿੱਚੀ ਜਾਂਦੀ ਆ ਪਛਾਣ ਨੂੰ, ਭੈਣ ਤੈਨੂੰ ਪਤਾ ਨੀ ਲੱਗਦਾ।
ਦੇਖੋ ਤੁਸੀਂ। ਉਹ ਦੇਖਣ ਤੇ ਦੇ ਭਾਜੀ ਉਹਨੂੰ ਯਾਰ। ਭਾਬੀ ਆ ਦੇਖੋ ਸਹੀ ਆ।
ਭਾਬੀ ਨੂੰ ਛੱਡ ਆ, ਭਾਬਾ ਨਹੀਂ ਦੇਖਦਾ ਤੈਨੂੰ।
ਉਹ ਭਾਜੀ ਪਰਾਂ ਦਾ ਹਟੋ ਯਾਰ ਤੁਸੀਂ।
ਆ ਲਓਗੇ ਤੁਸੀਂ?
ਉਹ ਭਾਜੀ, ਆ ਕੀ ਦਿਖਾਈ ਜਾਂਦੇ ਤੁਸੀਂ? ਇਹਨੂੰ ਚੁੰਨੀਆਂ ਦਿਖਾਓ।
ਭਾਜੀ ਇਹ ਬੋਲਦੇ ਕਾਹਤੋਂ ਨਹੀਂ ਆ?
ਭਾਜੀ, ਵਰਤ ਰੱਖਿਆ ਨੇ ਮੇਲੀ।
ਵਰਤ ਤੁਹਾਡੇ ਲਈ ਰੱਖਣਾ ਸੀ ਇਹਨੇ।
ਭਾਜੀ, ਮੇਲੀ ਰੱਖਿਆ। ਇਹ ਬਹਿ ਜਾ, ਤੈਨੂੰ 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 ਬੈ- ਬਿਠਾਇਆ ਵੇ।
ਭਾਜੀ ਇਦਾਂ ਦੇ ਵਾਲੀ ਆ। ਭਾਜੀ ਇਦਾਂ ਦੇ ਵਾਲੀ ਰੱਖਣਾ ਚਾਹੁੰਦੀ ਉਹ ਅਗਲੀ।
ਵੇ ਬੈਂਦੀ ਨਹੀਂ ਹਾਏ ਵੀ ਇੱਕ ਤੇ ਵੀ ਨੀ ਬੈਂਦੀ ਆ। ਤੂੰ ਵੀ ਵੇਖੀ ਜਾਣਾ, ਚੱਲ ਪਛਾਣ ਨੂੰ।
ਭਾਜੀ, ਤੁਸੀਂ ਛੱਡੋ, ਚੁੰਨੀ ਲੈਣੀ ਜੇ?
ਹਾਂਜੀ ਹਾਂਜੀ।
ਆ ਲਓ ਫਿਰ ਤੁਸੀਂ।
ਆ ਵੇਖੋ।
ਭਾਜੀ ਕੀ ਆ ਕੀ ਚੁੰਨੀ ਤੁਸੀਂ ਵਧੀਆ ਦਿਖਾਓ ਭਾਜੀ।
ਉਹ ਤੁਸੀਂ ਆਪ ਹੀ ਕਿਆ ਚੁੰਨੀ ਲੈਣੀ ਆ? ਲੈ ਭਾਜੀ। ਓਏ ਦੇਖ ਆ ਲੈ ਲੈ।
ਉਹ ਭਾਜੀ, ਇੱਥੇ ਜਜੇ ਜਣੀ ਮੇਰੀ ਘਰ ਵਾਲੀ ਤੇ।
ਅੰਤ
ਕਿੱਥੇ? ਆ ਲਓ ਭਾਜੀ, ਤੁਸੀਂ ਆ ਹੀ ਲੈ ਗਏ, ਕੰਮ ਹੀ ਨਿਬੇੜ ਦੋ। ਘੁੰਡ ਤੇ ਉਹਨੇ ਚੁੱਕਣਾ ਨਹੀਂ ਹੈ ਨਾ ਤੁਹਾਨੂੰ।
ਭਾਜੀ, ਚੁੰਨੀ ਤੁਸੀਂ ਦਿਖਾਓ ਆ।
ਪੂਰੀ ਕਰ ਦਿਓ ਭਾਜੀ, ਪੂਰੀ ਕਰ ਦਿਓ।
ਪੂਰੀ ਨੀ ਭਾਜੀ, ਤੁਸੀਂ ਚੁੰਨੀ
ਪੂਰੀ ਪੈਕ ਹੀ ਕਰ ਦੋ ਪੈਕ ਹੀ।
ਭਾਜੀ, ਪੈਕ ਹੀ ਕਰ ਦੋ, ਚਿੱਟੀ ਚਾਦਰ ਦੇ ਕੇ
ਦਿਖਾਓ। ਭਾਜੀ, ਪੈਕ ਅਸੀਂ ਕਾਹਤੋਂ ਕਰਨੀ?
ਤੇ ਮੂੰਹ ਫਿਰ ਦਿਖਾਓ ਨਾ
ਨਾ।
ਉਹ ਭਾਜੀ, ਤੂੰ ਮੂੰਹ ਵੇਖੀ ਆ ਨੇ ਠਰਕਿਆ ਆ, ਤੂੰ ਮੈਨੂੰ ਸ਼ਕਲੋਂ ਛੜਕੀ ਲੱਗ।
ਭਾਜੀ।
ਭਾਜੀ, ਤੂੰ ਵੀ ਵੇਖੀ ਆ ਨਿਆਣਾ।
ਭਾਜੀ ਦੱਸ।
ਯਾਰ, ਮੂੰਹ ਤੇ ਵਿਖਾ ਦੇ।
ਹੈਲੋ।
ਇਹ ਕੀ ਹੈ, ਤੂੰ ਹੈਲੋ ਬੁਲਾਈ ਆ ਨਹੀਂ ਉਹਦੇ ਨਾਲ, ਤੈਨੂੰ ਨੀ ਪਤਾ ਪਸੰਦ ਆ ਗਿਆ।
ਦੇਖੋ ਜੀ ਭਾਜੀ, ਆ ਦੇਖੋ, ਆ ਤੁਹਾਡੇ ਨਾਪ ਦੀ ਹੋਣੀ ਆ ਵੇਖੋ।
ਭਾਜੀ ਵਧੀਆ ਆ, ਮੇਰੇ ਤੇ ਪਾਈ ਜਾਂਦੇ ਤੁਸੀਂ ਕੀ ਤੂੰ ਵੀ ਮੇਰੇ ਆ ਉਹਨਾਂ ਜੱਫੀਆਂ ਪਾਉਂਦੀ, ਤੈਨੂੰ ਇਹ ਆ ਨੀ ਪਸੰਦ ਆਉਂਦਾ।
ਆ ਦੇਖੋ। ਆ ਮੈਂ ਮੈਂ ਪਸੰਦ ਵਾ ਉਹਨੂੰ।
ਚੱਲ ਤੈਨੂੰ ਮੈਂ ਇੱਥੇ ਚੁੰਨੀ, ਚੱਲ ਯਾਰ ਭਾਜੀ, ਤੈਨੂੰ ਪਸੰਦ ਨਹੀਂ ਮੈਂ ਲੱਗਦਾ।
ਉਹ ਨਹੀਂ ਨਹੀਂ ਭਾਜੀ, ਤੁਹਾਨੂੰ ਚੁੰਨੀ ਆ
ਭਾਜੀ, ਮੈਂ ਪਸੰਦ ਆ।
ਚੱਲ ਇੱਥੋਂ, ਮੈਂ ਤੈਨੂੰ ਲੈ ਕੇ ਨਹੀਂ ਦੇਣੀ, ਚੁੰਨੀ ਨਹੀਂ ਲੈ ਕੇ ਦੇਣੀ।
ਓਏ ਚੁੰਨੀ ਚੁੰਨੀ ਦੇਣੇ ਭਾਜੀ, ਚੁੰਨੀ ਦੇਣੇ ਅਸੀਂ ਚੁੰਨੀ।
ਮੈਂ ਤੈਨੂੰ ਫਾਹ ਕਰ ਫਾਹ ਦੇਣਾ ਤੈਨੂੰ ਮੈਂ, ਆ ਜਾ।
ਭਾਜੀ, ਅਸੀਂ ਚੁੰਨੀ ਚੁੰਨੀ ਦੇਣੇ।
ਉਹ ਭਾਜੀ ਸੌਰੀ, ਭਾਜੀ ਸੌਰੀ, ਉਹ ਭਾਜੀ ਸੌਰੀ,
ਨਹੀਂ ਭਾਜੀ, ਨਹੀਂ ਨਹੀਂ ਭਾਜੀ, ਨਹੀਂ ਭਾਜੀ, ਇਹ ਵੇਲਾ ਹੁਣ ਧੱਕੀ ਜਾਂਦੀ।
ਆ।
ਉਹ ਭਾਜੀ।